galera let all आज भी वही नाम है कोई धर्म परिवर्तन नहीं हुआ सिर्फ लाइफ चेंज हुई इनका पूना में। इनका नाम <laughs> तो तो नामिया ਉਦੋਂ ਮੈਂ ਸਮਝਦਾ ਕਿ ਸਾਡੀ ਭੈਣ ਨੂੰ ਸਾਰੇ ਹੁਣ ਮੇਰੇ ਕੋਲ ਜੈਮਸੀ ਦੀ ਅੱਜ ਕ੍ਰਿਸਮਸ ਦੀ ਖੁਸ਼ੀ ਵਿੱਚ ਅੰਮ੍ਰਿਤਸਰ ਵਿਖੇ ਪਾਸਟਰ ਪੰਕਰ ਰਿੰਦਾਵਾ ਮਿਨਿਸਟਰੀ ਵੱਲੋਂ ਜਿਹੜੀ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ ਮੈਂ ਬਹੁਤ ਧੰਨਵਾਦ ਕਰਦਾ ਪਰਮੇਸ਼ਵਰ ਦਾ ਔਰ ਅੱਜ ਪੂਰਾ ਮਸੀਹ ਭਾਈਚਾਰਾ ਜਿਹੜਾ ਵਾ ਅੰਮ੍ਰਿਤਸਰ ਦੇ ਵਿੱਚ ਖੁਸ਼ੀ ਮਨਾ ਰਿਹਾ ਤੁਸੀਂ ਦੇਖ ਰਹੇ ਹੋ ਛੜਕਾਂ ਦੇ ਉੱਪਰ ਲੰਗਰ ਲੱਗੇ ਨੇ ਉਹ ਪੂਰੇ ਮਸੀਹ ਭਾਈਚਾਰੇ ਦੇ ਲੋਕ ਨੱਚ ਰਹੇ ਨੇ ਗਾ ਰਹੇ ਨੇ ਔਰ ਪਰਮੇਸ਼ਵਰ ਜੋ ਸਾਡੇ ਔਰ ਪ੍ਰਭੂ ਯੇਸ਼ੂ ਮਸੀਹ ਜੀ ਦਾ ਜਨਮ ਦਿਨ ਹੈ ਉਹਨਾਂ ਦੀ ਖੁਸ਼ੀ ਮਨਾ ਰਹੇ ਆ ਔਰ ਅੱਜ ਅਸੀਂ ਸਾਰੇ ਸ਼ਹਿਰ ਵਾਸੀਆਂ ਨੰਬਰ ਸ਼ਹਿਰ ਵਾਸੀਆਂ ਨੂੰ ਵਧਾਈ ਦੇ ਰਹੇ ਆ ਜਿਨੇ ਸਾਡੇ ਦੁਕਾਨਦਾਰ ਭਰਾ ਨੇ ਉਹਨਾਂ ਨੂੰ ਵਧਾਈ ਦੇਣੇ ਆ ਔਰ ਪ੍ਰਸ਼ਾਸਨ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਆ ਪ੍ਰਸ਼ਾਸਨ ਨੇ ਸਾਡੀ ਮਦਦ ਕੀਤੀ ਮਸੀਹ ਭਾਈਚਾਰੇ ਦੇ ਨਾਲ ਮਿਲ ਕੇ ਚੱਲਦੇ ਨੇ ਔਰ ਮਸੀਹ ਭਾਈਚਾਰਾ ਵੀ ਪ੍ਰਸ਼ਾਸਨ ਦੇ ਨਾਲ ਔਰ ਸਾਰੇ ਅਨਜਾਤਿਆਂ ਦੇ ਜਿਨੇ ਸਾਡੇ ਭਰਾ ਨੇ ਜਿਹਦੇ ਵੀ ਜਦਾ ਮੁਸਲਮਾਨ ਨੇ ਜਾਂ ਈਸਾਈ ਹਿੰਦੂ ਨੇ ਜਾਂ ਸਿੱਖ ਨੇ ਸਾਰੇ ਸਾਡੇ ਭਰਾ ਨੇ ਅਸੀਂ ਸਾਰੀਆਂ ਕਮਿਊਨਿਟੀਆਂ ਨੂੰ ਨਾਲ ਲੈ ਕੇ ਚੱਲਦੇ ਆ ਮਸੀਹ ਭਾਈਚਾਰਾ ਇੱਕ ਬਹੁਤ ਜਿਹੜਾ ਪ ਔਰ ਅਸੀਂ ਪਰਮੇਸ਼ਵਰ ਅੱਗੇ ਅੱਜ ਪ੍ਰਾਰਥਨਾ ਵੀ ਕਰਦੇ ਹਾਂ ਕਿ ਪਰਮੇਸ਼ਵਰ ਸਾਡੇ ਸਾਰੇ ਭਾਈਚਾਰਿਆਂ ਦੇ ਉੱਪਰ ਜਿਹੜੀ ਇਹ ਚੜ੍ਹਦੀ ਕਲਾ ਰੱਖੇ ਔਰ ਆਪ ਹੀ ਸਾਡਾ ਪਿਆਰ ਇਦਾ ਬਣਿਆ ਰਵੇ ਗੌਰਵ ਜੀ ਕੀ ਸੰਦੇਸ਼ ਪਰਮੇਸ਼ਵਰ ਪ੍ਰਭੂ ਯੇਸ਼ੂ ਮਸੀਹ ਆ ਉਹਨਾਂ ਦਾ ਦੂਸਰਾ ਨਾਮ ਪ੍ਰੇਮ ਆ ਔਰ ਬਾਣੀ ਦੇ ਵਿੱਚ ਲਿਖਿਆ ਜਿਨ ਪ੍ਰੇਮ ਕੀਓ ਤਿਨ ਪ੍ਰਭ ਆਇਓ ਅਸੀਂ ਅੱਜ ਪ੍ਰੇਮ ਦਾ ਔਰ ਪਿਆਰ ਦਾ ਮੈਸੇਜ ਦੇਣ ਜਾ ਰਹੇ ਹਾਂ ਜਿੰਨੇ ਵੀ ਸਾਡੇ ਕਮਿਊਨਿਟੀਾਂ ਦੇ ਭਰਾ ਨੇ ਅਸੀਂ ਸਾਰਿਆਂ ਨੂੰ ਅੱਜ ਤੁਸੀਂ ਦੇਖ ਰਹੇ ਹੋ ਸਿੱਖ ਭਾਈਚਾਰੇ ਦੇ ਲੋਕ ਜਿਹੜੇ ਆ ਭਰਾ ਸਾਡੇ ਹਿੰਦੂ ਭਾਈਚਾਰੇ ਦੇ ਭਰਾ ਸਾਡੇ ਸਾਡੇ ਨਾਲ ਚੱਲ ਰਹੇ ਨੇ ਮੁਸਲਮਾਨ ਭਾਈਚਾਰੇ ਦੇ ਭਰਾ ਜਿਹੜੇ ਚੱਲ ਰਹੇ ਸੀ ਸਾਰੇ ਇਕੱਠੇ ਮਿਲ ਕੇ ਖੁਸ਼ੀ ਜਿਹੜੀ ਐ ਸੈਲੀਬ੍ਰੇਟ ਕਰ ਰਹੇ ਆ ਔਰ ਬਹੁਤ ਧੰਨਵਾਦ ਕਰਦੇ ਆ ਕਿ ਪਰਮੇਸ਼ਵਰ ਨੇ ਸਾਰਿਆਂ ਨੂੰ ਇਕੱਠਿਆਂ ਕੀਤਾ ਹਰ ਮੁਸ਼ਕਿਲ ਤੋਂ ਹਰ ਬਦਬਲਾ ਤੋਂ ਹਰ ਬਿਮਾਰੀ ਤੋਂ ਬਚਾਇਆ ਔਰ ਪਰਮੇਸ਼ਵਰ ਇਦਾਂ ਚੜ੍ਹਦੀ ਕਲਾ ਸਾਰੇ ਭਰਾਵਾਂ ਸਾਡੇ ਦੇ ਰੱਖੇ ਐਮਸੀ ਕੀ ਹallelujah ਤੇ ਮੈਂ ਤੁਹਾਨੂੰ ਇਹ ਹੀ ਕਹਿਣਾ ਚਾਹੁੰਦਾ ਕਿ ਮੈਂ ਬਹੁਤ ਅੱਜ ਖੁਸ਼ੀ ਵਾਲਾ ਦਿਨ ਹallelujah ਕੀ ਮੇਰਾ ਨਾਮ ਪੰਕਜ ਆ ਮੈਂ 2010 ਦੇ ਵਿੱਚ ਪ੍ਰਭੂ ਨੇ ਮੇਰਾ ਜੀਵਨ ਨੂੰ ਚੇਂਜ ਕੀਤਾ ਅੱਜ ਵੀ ਮੇਰਾ ਨਾਮ ਪੰਕਜ ਹੀ ਆ ਕੋਈ ਪੀਟਰ ਕੋਈ ਜੋਸਫ ਨਹੀਂ ਆ ਜਿੱਦਾਂ ਪ੍ਰਧਾਨ ਜੀ ਨੇ ਜਦ ਦੱਸਿਆ ਕਿ ਸਾਰੇ ਸਿੱਖ ਭਰਾ ਵੀ ਸਾਡੇ ਨਾਲ ਹੀ ਆ ਕਿਉਂਕਿ ਪ੍ਰਭੂ ਯੇਸ਼ੂ ਮਸੀਹ ਧਰਮ ਜਾਤ ਨੂੰ ਚਿੰਦ ਨਹੀਂ ਕਰਦੇ ਜੀਵਨ ਚੇਂਜ ਕਰਦੇ ਆ ਦੇਖੋ ਮੇਰਾ ਜੀਵਨ ਚੇਂਜ ਹੋਇਆ ਅੱਜ ਦੇਖੋ ਹਜ਼ਾਰਾਂ ਦੀ ਗਿਣਤੀ ਦੇ ਨਾਲ ਲੋਕ ਸਾਰੇ ਮੇਰੇ ਨਾਲ ਪ੍ਰਭੂ ਦੀ ਮਹਿਮਾ ਕਰ ਰਹੇ ਆ ਹਾਲੇਲੂਇਆ ਅਗਰ ਮੈਂ ਆਪਣਾ ਜੀਵਨ ਨਾ ਚੇਂਜ ਕਰਦਾ ਤੇ ਇੰਨੇ ਲੋਕ ਅੱਜ ਇਕੱਠੇ ਨਾ ਹੁੰਦੇ ਹਾਲੇਲੂਇਆ ਮੈਂ ਦੇਖ ਰਿਹਾ ਕਿ ਸਾਰਾ ਲਾਹੌਰੀ ਗੇ ਇਥੋਂ ਦੇ ਰਹਿਣ ਵਾਲੇ ਆਪਾਂ ਤੇ ਕਿੱਦਾਂ ਪਰਮੇਸ਼ੁਰ ਨੇ ਮੇਰੇ ਜੀਵਨ ਨੂੰ ਚੇਂਜ ਕੀਤਾ ਲਾਈਫ ਨੂੰ ਚੇਂਜ ਕੀਤਾ ਮੇਰੀ ਤੇ ਅੱਜ ਕਿੰਨੇ ਲੋਕ ਪਰਮੇਸ਼ੁਰ ਦੀ ਮਹਿਮਾ ਕਰ پا ਰਹੇ ਆ ਤੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਕਿ ਪ੍ਰਭੂ ਯਸ਼ੂ ਮਸੀਹ ਕੋਈ ਧਰਮ ਜਾਤ ਨੂੰ ਚੇਂਜ ਨਹੀਂ ਕਰਦੇ ਜੀਵਨ ਚੇਂਜ ਕਰਦੇ ਆ ਮੇਰਾ ਨਾਮ ਉਹੀ ਆ ਪੰਕਜ ਆ ਕੋਈ ਬੀਟਰ ਕੋਈ ਜੋਸਫ ਨਹੀਂ ਆ ਫਾਦਰ ਮਦਨ ਦਾ ਨਾਮ ਵੀ ਉਹੀ ਆ ਐਡਰੈਸ ਵੀ ਉਹੀ ਆ ਕੁਝ ਵੀ ਚੇਂਜ ਨਹੀਂ ਹੋਇਆ ਤੇ ਪ੍ਰਭੂ ਨੇ ਮੇਰੀ ਲਾਈਫ ਨੂੰ ਚੇਂਜ ਕੀਤਾ ਤੇ ਸਾਰਿਆਂ ਨੂੰ ਜੈਮ ਸੀਗੀ ਮੈਰੀ ਕ੍ਰਿਸਮਸ ਨਵੇਂ ਸਾਲ ਦੀ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਹੋਣ ਹੇਲੋ ਹੇਲੂਇਆ ਸਾਬਲੂ ਜੈਮਸੀ ਕੀ ਮੇਰਾ ਨਾਮ ਡਾਕਟਰ ਲੁਕਸ ਮਸੀ ਜਨਨ ਸ਼ਕਤੀ گلوبਲ 크ਰਿਸਚਨ ਐਕਸ਼ਨ ਕਮੇਟੀ ਪੰਜਾਬ ਸੋ ਅੱਜ ਦੇ ਦਿਨ 17 ਤਰੀਕ ਅੱਜ ਅਸੀਂ ਪਾਸਟਰ ਪੰਕਜ ਰੰਧਾਵਾ ਜੀ ਦੇ ਵੱਲੋਂ ਇਬਨ ਕਲਾ ਤੋਂ ਚਰਚ ਤੋਂ ਸ਼ੋਭਾ ਯਾਤਰਾ ਪ੍ਰਭੂ ਯੇਸ਼ੂ ਮਸੀਹ ਦੇ ਜਨਮ ਦਿਹਾੜੇ ਨੂੰ ਸਮਰਪਿਤ ਕੱਢੀ ਗਈ ਇਬਨ ਕਲਾ ਤੋਂ ਚੱਲ ਕੇ ਸਮਾਪਤੀ ਜੋਗ ਹਾਲਗੇਟ ਦੇ ਬਾਹਰ ਪਿੰਕ ਪਲਾਜ਼ਾ ਦੇ ਵਿੱਚ ਕੀਤੀ ਗਈ ਸੋ ਬਹੁਤ ਕਬੱਡੀ ਗੰਟੀ ਦੇ ਵਿੱਚ ਸੰਤਾਂ ਨੇ ਹਾਜ਼ਰੀ ਭਰੀ ਆ ਔਰ ਪਾਸਟਰ ਪੰਕਜ ਰੰਦਾਵਾ ਜੀ ਨੇ ਲੋਕਾਂ ਦੇ ਲਈ ਪ੍ਰਾਰਥਨਾ ਕੀਤੀ ਆ ਔਰ ਸਪੈਸ਼ਲ ਤੌਰ ਤੇ ਪਹੁੰਚੇ ਸਾਡੇ ਨਾਲ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਜਿਨ੍ਹਾਂ ਨੇ ਇੱਥੇ ਖਾਸ ਤੌਰ ਤੇ ਪਹੁੰਚ ਕੇ ਸੰਤਾਂ ਦੇ ਰੂਬਰੂ ਹੋ ਕੇ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਭੂ ਯੇਸ਼ੂ ਮਸੀਹ ਦਾ ਜਨਮ ਦਿਹਾੜਾ 25 ਤਰੀਕ ਨੂੰ ਮਨਾਇਆ ਜਾ ਰਿਹਾ ਔਰ 19 ਤਰੀਕ ਨੂੰ you